ਆਹ ਸ਼ੈਲਰ ਵਾਲੇ ਇਹ ਵਿਚਾਰੇ ਘਰ ਦਾ ਠੋਕਰਾ ਖਾ ਰਹੇ ਨੇ। ਕੱਲ੍ਹ ਵੀ ਮੇਰੇ ਕੋਲ ਆਏ ਸੀ, ਅੱਜ ਵੀ ਮੇਰੇ ਕੋਲ ਆਏ ਨੇ। ਲੇਕਿਨ ਆਪਾਂ ਬੋਲੀਏ ਕਿ ਆਂਧਰਾ ਪ੍ਰਦੇਸ਼ ਕਿਹਨੂੰ ਜਾ ਕੇ, ਜਿਹਨੇ ਇੱਕ ਮੌਕਾ ਮੰਗਿਆ ਸੀ kejriwal, ਉਹਨੂੰ ਕਿੱਥੇ ਫੜੀਏ? ਉਹ ਤਾਂ ਚਾਰ ਦਿਨਾਂ ਦਾ ਮਹਿਮਾਨ ਹੈ, ਜੇਲ੍ਹ ਜਾਊਗਾ, ਲੇਕਿਨ ਜੇਲ੍ਹ ਜਾਣ ਤੋਂ ਪਹਿਲਾਂ ਉਹਨਾਂ ਦਾ ਕੰਮ ਤਾਂ ਨਿਬੇੜ ਜਾ ਤਾਂ ਕਿ ਇਹਨਾਂ ਦਾ ਰੋਜ਼ੀ ਨਾ ਮਾਰੀ ਜਾਏ। ਉਹ ਜਿਹੜੇ ਮੁਲਾਜ਼ਮ ਕੰਮ ਕਰਦੇ ਨੇ, ਮਜ਼ਦੂਰ ਕੰਮ ਕਰਦੇ, ਉਹਨਾਂ ਦੀ ਮਜ਼ਦੂਰੀ ਨਾ ਮਾਰੀ ਜਾਏ। ਪਰ ਇਹ ਭਗਵੰਤ ਮਾਨ ਨੂੰ ਗੱਲਾਂ ਆਉਂਦੀਆਂ ਨੇ, ਇਸ਼ਤਿਹਾਰ ਵੱਡੇ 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 ਫਲੈਕਸ ਲਾਏ ਨੇ। ਇਹ ਮਸਲੇ ਕੌਣ ਹੱਲ ਕਰੂਗਾ ਜਿਹੜੇ ਲੋਕਾਂ ਦੇ ਮਸਲੇ ਨੇ? ਜਿਹੜਾ ਸੱਥਾਂ ਤੋਂ ਸਰਕਾਰਾਂ ਚੱਲਦੀਆਂ ਸੀ, ਮੁੱਖ ਮੰਤਰੀ ਆਮ ਆਦਮੀ ਲੋਕਾਂ ਦੇ ਵਿੱਚ ਰਹਿਣ ਵਾਲਾ, ਉਹ ਕਿੱਥੇ ਹੈ ਅੱਜ? ਆਮ ਆਦਮੀ ਜਾਵੇ ਕਿਹਦੇ ਕੋਲ ਜਾਵੇ? ਇਹਦਾ ਜਵਾਬ ਕੌਣ ਦਊਗਾ?
ਬੀਬਾ ਜੀ, ਇੱਕ ਪਾਸੇ ਕਾਂਗਰਸ ਅਹ, ਕ- ਕਹਿੰਦੇ ਅਸੀਂ ਵਿਰੋਧੀ ਧਿਰ ਦੀ ਜਿਹੜੀ ਉਹ ਨਿਭਾ ਰਹੇ ਹਾਂ, ਦੂਜੇ ਪਾਸੇ ਸਮਝੌਤਾ ਚੱਲ ਰਿਹਾ, ਕਿਵੇਂ ਮੁੱਦੇ ਉਠਾਏ ਜਾਣਗੇ?
ਇਹ ਕਾਂਗਰਸ ਪਾਰਟੀ ਤੇ ਆਮ ਆਦਮੀ ਦਾ ਦੋਗਲਾ ਚਿਹਰਾ ਲੋਕੀ ਪਹਿਚਾਨ ਜਾਣ। ਇੱਕ ਪਾਸੇ ਆਪਣੇ ਆਪ ਨੂੰ ਵਿਰੋਧੀ ਧਿਰ ਕਹਿੰਦੇ ਨੇ, ਦੂਜੇ ਪਾਸੇ ਗਠਬੰਧਨ ਕਰੀ ਬੈਠੇ ਨੇ। ਇਹ ਲੋਕੀ ਸਮਝ ਜਾਣ ਇਹ ਝੂਠਿਆਂ ਦੀ ਰਾਜਨੀਤੀ ਕੀ ਹੈ। ਝੂਠ ਮਾਰ ਕੇ, ਫਰੇਬ ਕਰਕੇ, ਲਾਰੇ ਲਾ ਕੇ ਕੁਰਸੀ ਤਾਈਂ ਪਹੁੰਚਣ ਦੀ ਇਹਨਾਂ ਦੀ ਰਾਜਨੀਤੀ ਹੈ। ਅੱਜ kejriwal ਤੇ ਰਾਹੁਲ ਗਾਂਧੀ ਹੱਥ ਮਿਲਾਈ ਬੈਠੇ ਨੇ, ਇੰਡੀਆ ਅਲਾਇੰਸ ਬਣਾਈ ਬੈਠੇ ਨੇ। ਇੱਥੇ ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ ਹੈ। ਰਲੇ ਮਿਲੇ ਨੇ ਸਾਰੇ, ਲੁੱਟਿਆ ਉਹਨਾਂ ਨੇ, ਲੁਟੇ ਰਹੇ ਨੇ, ਵਾਅਦੇ ਉਹਨਾਂ ਨੇ ਨਹੀਂ ਪੂਰੇ ਕੀਤੇ, ਵਾਅਦੇ ਆਹ ਨਹੀਂ ਪੂਰੇ ਕਰ ਰਹੇ ਨੇ। ਅੱਜ ਪੰਜਾਬ ਨੂੰ ਜਾਗਣਾ ਚਾਹੀਦਾ ਹੈ, ਆਪ ਦੀ ਖੇਤਰੀ ਪਾਰਟੀ ਬਾਬੇ ਨਾਨਕ ਦੀ ਤਕੜੀ ਦੇ ਨਾਲ ਜੁੜਨ, ਜਿਹੜੀ ਪਾਰਟੀ ਤੁਹਾਡੀ ਆਪਣੀ ਹੈ, ਜਿਹਨੇ ਕਦੇ ਝੂਠ ਨਹੀਂ ਬੋਲਿਆ, ਜੋ ਕਿਹਾ ਉਸ ਤੋਂ ਵੱਧ ਕਰਕੇ ਦਿਖਾਇਆ। ਤੇ ਅੱਜ ਭਾਵੇਂ ਸਰਕਾਰ ਨਹੀਂ ਵੀ ਹੈ, ਅੱਜ ਵੀ ਦੋਨੋਂ ਸਾਨੂੰ ਹੀ ਭੰਡਦੇ ਨੇ, ਇੱਕ ਦੂਜੇ ਬਾਰੇ ਕੁਝ ਨਹੀਂ ਕਹਿੰਦੇ, ਲੇਕਿਨ ਲੋਕਾਂ ਦੇ ਵਿੱਚ ਕੌਣ ਫਿਰ ਰਿਹਾ ਹੈ? ਅੱਜ ਵੀ akali dal ਲੋਕਾਂ ਦੇ ਵਿੱਚ ਫਿਰ ਰਹੀ ਹੈ। ਜਿਨ੍ਹਾਂ ਦੇ ਕੋਲ ਖਜ਼ਾਨੇ, ਜਿਨ੍ਹਾਂ ਦੇ ਕੋਲ ਕੁਰਸੀਆਂ ਨੇ, ਤਾਕਤ ਹੈ, ਜਿਨ੍ਹਾਂ ਦੀ ਸਰਕਾਰ ਹੈ, ਉਹ ਲੋਕਾਂ ਦੇ ਵਿੱਚ ਕਿੱਥੇ ਨਜ਼ਰ ਆ ਰਹੇ ਨੇ? ਇਹਦੇ ਬਾਰੇ ਲੋਕੀ ਸੋਚਣ।